ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਅੱਜ ਸ਼੍ਰੋਮਣੀ Akali Dal ਦੇ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਜੋ ਕਿ ਜਿਮਨੀ ਚੋਣਾਂ ਲਈ ਉਮੀਦਵਾਰ ਉਤਾਰੇ ਗਏ ਸੀ ਲੁਧਿਆਣਾ ਪੱਛਮੀ ਤੋਂ, ਅੱਜ ਉਹਨਾਂ ਨੂੰ ਹਾਰ ਦਾ ਮੂੰਹ ਦੇਖਣਾ ਪਿਆ ਹੈ। ਜੇਕਰ ਦੂਸਰੇ ਪਾਸੇ ਗੱਲ ਕਰੀਏ ਤਾਂ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹਮੇਸ਼ਾ ਹੀ ਇਹ ਕਹਿੰਦੇ ਨਜ਼ਰ ਆਉਂਦੇ ਨੇ ਕਿ ਮੈਂ ਸ਼੍ਰੋਮਣੀ Akali Dal ਦਾ ਜੋ ਮੇਨ ਆਗੂ ਹਾਂ ਤੇ ਮੇਰੇ ਤੋਂ ਬਿਨਾ ਸ਼੍ਰੋਮਣੀ Akali Dal ਦੀ ਜੋ ਅਗਵਾਈ ਕੋਈ ਨਹੀਂ ਕਰ ਸਕਦਾ। ਤਾਂ ਅੱਜ ਇਸ ਵੱਡੀ ਹਾਰ ਦਾ ਜੋ ਹੈ ਜ਼ਿੰਮੇਵਾਰ ਕੌਣ ਹੋਵੇਗਾ? ਤਾਂ ਇਸ ਦੀ ਜ਼ਿੰਮੇਵਾਰੀ ਖੁਦ ਹੀ ਲੈ ਲਈ ਗਈ ਹੈ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਕਿਉਂਕਿ ਜੋ ਸ਼੍ਰੋਮਣੀ Akali Dal ਦੇ ਬਾਗੀ ਧੜੇ ਨੇ ਉਹ ਵੀ ਇਹੀ ਕਹਿੰਦੇ ਨਜ਼ਰ ਆਉਂਦੇ ਨੇ ਕਿ ਜੋ ਇਕਬਾਲ ਸਿੰਘ ਝੋਂਦਾ ਨੇ ਉਹ ਕਿਉਂ ਨਹੀਂ ਲਾਗੂ ਕਰਦੇ, ਕਿ ਸ਼੍ਰੋਮਣੀ Akali Dal ਨੂੰ ਬਹੁਤ ਵਾਰ ਹਾਰ ਦਾ ਮੂੰਹ ਵੇਖਣਾ ਪਿਆ ਹੈ ਸਿਰਫ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਰਕੇ। ਜੇਕਰ ਗੱਲ ਕਰੀਏ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਤਾਂ ਉੱਥੇ ਵੀ ਬਹੁਤ ਵੱਡੀ ਹਾਰ ਦੇਖਣੀ ਪਈ। ਜੇ ਦੂਸਰੇ ਨੰਬਰ ਤੇ ਦੇਖੀਏ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤਾਂ ਉੱਥੇ ਵੀ ਸ਼੍ਰੋਮਣੀ Akali Dal ਨੇ ਬਹੁਤ ਵੱਡੀ ਹਾਰ ਵੇਖੀ। ਜੇਕਰ ਫਿਰ ਗੱਲ ਕਰੀਏ ਲੋਕ ਸਭਾ ਦੀਆਂ ਚੋਣਾਂ ਦੀ 2024 ਦੇ ਵਿੱਚ ਤਾਂ ਉੱਥੇ ਵੀ ਬਹੁਤ ਵੱਡੀ ਹਾਰ ਮਿਲੀ ਸ਼੍ਰੋਮਣੀ Akali Dal ਨੂੰ, ਜਿੱਥੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਖੁਦ ਵੀ ਉਹ ਬਹੁਤ ਬੁਰੀ ਤਰ੍ਹਾਂ ਚੋਣਾਂ ਦੇ ਵਿੱਚ ਹਾਰੇ ਹੋਏ ਨੇ ਤੇ ਦੂਸਰੇ ਪਾਸੇ ਹੀ ਸ਼੍ਰੋਮਣੀ Akali Dal ਦੇ ਉਹਨਾਂ ਦੇ ਆਪਣੇ ਰਿਸ਼ਤੇਦਾਰ ਵੀ ਕਾਫੀ ਵਾਰ ਇਹਨੂੰ ਹਾਰ ਦਾ ਮੂੰਹ ਦੇਖਣਾ ਪਿਆ ਹੈ। ਜੇਕਰ ਗੱਲ ਕਰੀਏ ਤਾਂ ਜੋ 7 ਮੈਂਬਰੀ ਕਮੇਟੀ ਬਣੀ ਹੋਈ ਹੈ ਸ਼੍ਰੀ ਅਕਾਲ ਤਖਤ ਸਾਹਿਬ ਤੋਂ, ਉਹਨਾਂ ਵੱਲੋਂ ਵੀ ਇਹੀ ਗੱਲ ਕਹੀ ਜਾਂਦੀ ਹੈ ਕਿ ਸ਼੍ਰੋਮਣੀ Akali Dal ਦੇ ਜੋ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਦੀ ਅਗਵਾਈ ਹੇਠ ਕੰਮ ਕਈ ਲੋਕ ਨਹੀਂ ਕਰਨਾ ਚਾਹੁੰਦੇ ਨੇ। ਉਹਨਾਂ ਦੇ ਆਪਣੇ ਹੀ ਆਗੂਆਂ ਨੇ ਆ ਕੇ ਇਹ ਗੱਲ ਸੋਸ਼ਲ ਮੀਡੀਆ ਤੇ ਕੀਤੀ ਹੋਈ ਹੈ। ਫਿਰ ਵੀ ਅਸੀਂ ਜੇ ਗੱਲ ਕਰੀਏ, ਸਭ ਤੋਂ ਵੱਡੀ ਗੱਲ ਇੱਥੇ ਨਿਕਲ ਕੇ ਆਉਂਦੀ ਹੈ ਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿੱਥੇ ਕਿ ਉਹਨਾਂ ਦੇ ਪਾਰਟੀ ਨਾਲ ਰੁੱਸੇ ਹੋਏ ਲੋਕਾਂ ਦੀ ਉਹਨਾਂ ਨੇ ਘਰ ਵਾਪਸੀ ਕਰਾਈ। ਗੱਲ ਕਰੀਏ ਸਿਕੰਦਰ ਸਿੰਘ ਮਲੂਕਾ, ਅਨਿਲ ਜੋਸ਼ੀ ਜਾਂ ਉਹਨਾਂ ਦੇ ਭਰਾ ਦੀ, ਕਾਫੀ ਲੋਕਾਂ ਦੀ ਵਾਪਸੀ ਵੀ ਕਰਵਾਈ ਗਈ, ਕਿਉਂਕਿ ਉਹਨਾਂ ਨੂੰ ਇਹ ਸੀ ਕਿ ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਉਹ ਬਾਜੀ ਮਾਰ ਸਕਦੇ ਨੇ, ਕਿਉਂਕਿ ਉਹ ਲੋਕ ਪਿਛਲੇ ਜੋ ਕਈ ਸਾਲਾਂ ਤੋਂ ਜੁੜੇ ਹੋਏ ਨੇ ਸ਼੍ਰੋਮਣੀ Akali Dal ਦੇ ਤੇ ਉਹਨਾਂ ਦੇ ਸਿਰ ਤੇ ਉਹ ਜਿੱਤ ਪ੍ਰਾਪਤ ਕਰਨਾ ਚਾਹੁੰਦੇ ਸੀ। ਲੇਕਿਨ ਉਹਦੇ ਚੱਲਦਿਆਂ ਹੀ ਅੱਜ ਐਡਵੋਕੇਟ ਪਰਉਪਕਾਰ ਸਿੰਘ ਘੁੰਮਣ, ਜਿਨ੍ਹਾਂ ਨੂੰ ਬਹੁਤ ਹੀ ਵੱਡੀ ਹਾਰ ਦਾ ਮੂੰਹ ਦੇਖਣਾ ਪਿਆ। ਜੇ ਗੱਲ ਕਰੀਏ ਤਾਂ ਇਹ ਵੀ ਆ ਰਹੀ ਸੀ ਸਾਹਮਣੇ ਕਿ ਸ਼ਾਇਦ ਉਹ ਦੂਸਰੇ ਨੰਬਰ ਤੇ ਆ ਸਕਦੇ ਨੇ, ਤੀਸਰੇ ਤੇ ਆ ਸਕਦੇ ਨੇ, ਲੇਕਿਨ ਕਿਤੇ ਨਾ ਕਿਤੇ ਜੋ ਸੁਖਬੀਰ ਸਿੰਘ ਬਾਦਲ ਹੈ ਉਹਨਾਂ ਦਾ ਇਹ ਘਮੰਡ ਟੁੱਟਦਾ ਨਜ਼ਰ ਆਇਆ ਤੇ ਸ਼੍ਰੋਮਣੀ Akali Dal ਨੂੰ ਲੁਧਿਆਣਾ ਜਿਮਨੀ ਚੋਣਾਂ ਦੇ ਵਿੱਚ ਬਹੁਤ ਹੀ